ਤੈਨੂੰ ਯਾਦ ਕਰਦਿਆਂ ਅੱਖਾਂ ਭਰ ਆਉਂਦੀਆਂ ਨੇ, ਦਿਲ 'ਚ ਖੋਹ ਜਿਹੀ ਪੈਣ ਲੱਗਦੀ ਏ। ਕਿੰਨੀਆਂ ਯਾਦਾਂ ਅੱਖਾਂ ਅੱਗਿਓਂ ਕਿਸੇ ਫਿਲਮ ਦੀ ਰੀਲ ਵਾਂਗ ਲੰਘਣ ਲੱਗਦੀਆਂ ਨੇ ਤੇ ਲੰਮੇ ਲੰਮੇ ਹੋ ਜਾਂਦੇ ਨੇ ਸਾਹ। ਸਲੀਕੇਦਾਰ ਪਹਿਰਾਵਾ, ਗੱਲਬਾਤ ਵਿੱਚ ਇੱਕ ਆਪਣੀ ਕਿਸਮ ਦੀ ਹਲੀਮੀ ਤੇ ਅੱਖਾਂ ਵਿੱਚ ਮੁਹੱਬਤ ਤੇ ਬਸ ਨਿਰੀ ਮੁਹੱਬਤ। ਉਹ ਜਿੱਥੇ ਵੀ ਜਾਂਦਾ, ਸਰਦ ਮੌਸਮਾਂ ਵਿੱਚ ਵੀ ਨਿੱਘ ਵਰਤਾ ਜਾਂਦਾ ਸੀ। ਤਪਦੀਆਂ ਲੂਆਂ ਦੇ ਕਲੇਜੇ ਵਿੱਚ ਵੀ ਉਹ ਠੰਡਕ ਜਿਹੀ ਇੱਕ ਪਾ ਜਾਂਦਾ ਸੀ। ਜਾਚਕ ਸੀ ਉਹ ਗੁਰਬਾਣੀ ਦਾ, ਦਸਾਂ ਗੁਰੂਆਂ ਨੂੰ ਮੰਨਣ ਵਾਲਾ ਸੀ। ਸਭ ਝੂਠ ਫਰੇਬ ਅਡੰਬਰਾਂ ਤੋਂ ਉਹ ਅਕਸਰ ਹੀ ਉਕਤਾ ਜਾਂਦਾ ਸੀ। ਉਹ ਕਿਰਨਾਂ ਅਟੇਰਦਾ ਸੀ, ਉਹ ਚਾਨਣ ਬਖੇਰਦਾ ਸੀ। ਉਹ ਹਾਮੀ ਸੀ ਰੌਸ਼ਨੀ ਦਾ ਤੇ ਦੁਸ਼ਮਣ ਹਨੇਰ ਦਾ ਸੀ। ਉਹ ਕਾਮਰੇਡ ਸੀ ਸੱਚਾ ਸੁੱਚਾ, ਅਹੁਦਾ ਵੀ ਸੀ ਉਸ ਦਾ ਉੱਚਾ। ਕੀਤੀ ਨੇਕ ਕਮਾਈ ਉਸਨੇ, ਰੱਖੀ ਨਾ ਇੱਕ ਪਾਈ ਉਸਨੇ। ਸਭ ਸੱਚ ਦੇ ਲੇਖੇ ਲਾਈ ਉਸਨੇ। ਦਿਲ ਵਿੱਚ ਉਹ ਦਰਦਮੰਦਾਂ ਦਾ ਯਾਰ ਬੜਾ ਸੀ, ਦਿਲ ਵਿੱਚ ਉਹਦੇ ਪਿਆਰ ਬੜਾ ਸੀ। ਦੁਨੀਆ ਦਾ ਗਮਖਾਰ ਬੜਾ ਸੀ, ਉਹ ਯਾਰਾਂ ਦਾ ਯਾਰ ਬੜਾ ਸੀ। ਧੰਨਵਾਦ, thank you.